ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਫਰੀਦਕੋਟ ਸ਼ਹਿਰ ਤੇ ਸ਼ਹਿਰ ਦਾ ਪੇਂਡੂ ਏਰੀਆ, ਜਿਹੜਾ ਦਿਹਾਤੀ ਏਰੀਆ ਆਪਾਂ ਕਹਿ ਦਿੰਦੇ ਆ, ਜ਼ਿਲ੍ਹਾ ਫਰੀਦਕੋਟ ਹੈ ਤੇ ਫਰੀਦਕੋਟ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਘਰ ਆਉਂਦੇ ਆ, ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹਰ ਟਾਈਮ ਹੁੰਦੀਆਂ। ਦੋ ਨਗ ਅੱਜ ਮੇਨ ਤੁਹਾਨੂੰ ਇਸ ਵੀਡੀਓ 'ਚ ਦਿਖਾ ਦਿੰਨੇ ਆ ਜਿਹੜੇ ਚੰਗੇ ਦੁੱਧ ਵਾਲੀਆਂ ਸੋਹਣੀਆਂ ਗਾਵਾਂ। ਇੱਕ ਗਾਂ ਪਰਲੇ ਪਾਸੇ ਖੜੀ ਹੈ, ਉਹਦੀ ਵੀ ਡਿਟੇਲ ਥੋੜੀ ਬਹੁਤ ਪੁੱਛ ਦਿਆਂਗੇ। ਹਾਲਾਂਕਿ ਮੇਨ ਵੀਡੀਓ ਜਿਹੜੀ ਮੈਂ ਬਣਾਉਣੀ ਸੀ ਉਹ ਇਹਨਾਂ ਦੋ ਗਾਵਾਂ ਦੀ ਬਣਾਉਣੀ ਸੀ, ਦੋਨੇ ਹੀ ਇਹ ਗੱਭਣ ਗਾਵਾਂ। ਸੋ ਆਓ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ ਤੇ ਇਹਨਾਂ ਬਾਰੇ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ। ਨੰਬਰ ਸਕਰੀਨ ਉੱਤੇ ਚੱਲੂਗਾ, ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਤੇ ਆਪਦੀ ਸਮਝ ਨਾਲ ਖਰੀਦਣਾ ਹੈ, ਆ ਕੇ ਤਸੱਲੀ ਫੁੱਲ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ, ਅੱਜ ਵੈਸੇ ਤਿੰਨ ਗਾਵਾਂ ਘਰੇ ਹਨ?
ਹਾਂਜੀ ਬਾਈ।
ਪਹਿਲੇ ਨੰਬਰ ਤੇ ਦਰਵੈੜ ਖੜੀ ਹੈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਵੀਰੇ।
ਦਿਨ ਕਿੰਨੇ ਲੈ ਸਕਦੀ?
ਪੰਦਰਾਂ ਲਊਗੀ ਬਾਈ।
ਪੰਦਰਾਂ ਦਿਨ ਹਜੇ ਲੈ ਜੂ।
ਹੂੰ।
ਅੱਛਾ, ਅੱਜ ਕੱਚੀ ਦੇ ਹਿਸਾਬ ਤੇ ਰੇਟ
ਅੱਜ ਪਚਾਨਵੇਂ ਹਜ਼ਾਰ ਰੁਪਏ ਬਾਈ।
ਤੋਰ ਦੇ ਪਏ। ਦੋਸਤੋ, ਅੱਜ ਦਾ ਰੇਟ ਪਚਾਨਵੇਂ ਹਜ਼ਾਰ ਹੈ, ਪੰਦਰਾਂ ਦਿਨ ਲਊਗੀ, ਕੱਚੀ ਕੱਚੀ ਹੈ ਗਾਂ। ਸੌਦਾ ਤੁਸੀਂ ਬਾਈ ਨਾਲ ਲਾ ਲਿਓ ਜਿੰਨੇ ਦਾ ਪੁੱਗਦਾ ਹੈ, ਪਰ ਮੈਨੂੰ ਇਹ ਲੱਗਦਾ ਇਹਦੇ ਢਾਂਚੇ ਨੂੰ ਦੇਖ ਕੇ ਵੀ ਜੇ ਇਹ ਕਰਮ ਵਾਲੀ ਚੰਗੀ ਸੋਹਣੀ ਤਿਆਰ ਹੋ ਗਈ ਤਾਂ ਤਿਆਰ ਹੋਈ ਦੋ ਰੁਪਏ ਪ੍ਰੋਫਿਟ ਵੀ ਦੇ ਸਕਦੀ ਹੈ। ਖੈਰ ਉਹ ਬਾਅਦ ਦੀ ਗੱਲ ਹੈ, ਰਿਸਕ ਵੀ ਸੰਨ 'ਚ ਬਹੁਤ ਹੁੰਦੇ ਆ। ਸੋ ਤੁਸੀਂ ਇਸ ਵੈੜ ਨੂੰ ਦੇਖੋ, ਇਹਦੀ ਬਰੀਡ ਕੁਆਲਿਟੀ ਦੇਖ ਲਓ, ਹਾਈਟ ਲੈਂਥ ਸੋਹਣੀ ਹੈ, ਬਿਲਕੁਲ ਉੱਤੋਂ ਸਿੱਧੀ ਹੈ, ਫਿਕਸ ਹਵਾਨਾ ਹੈ, ਦਿਨ ਪੰਦਰਾਂ ਲਊਗੀ। ਪ੍ਰਦੀਪ, ਇੱਕ ਗੇੜਾ ਹੋਰ ਕਢਾਈ ਬਾਈ। ਜੱਚਦੀ ਹੈ ਤਾਂ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ ਤੇ ਰੇਟ ਰੱਖਿਆ ਪਚਾਨਵੇਂ ਹਜ਼ਾਰ। ਗਰਮੀ ਦੀ ਰੁੱਤ ਆਉਣ ਕਰਕੇ ਦੋਸਤੋ ਇਦਾਂ ਦੀਆਂ ਗਾਵਾਂ ਦੇ ਰੇਟ ਜਿਹੜੇ ਉਹ ਇਸ ਤਰ੍ਹਾਂ ਦੇ ਹੋਣੇ ਸ਼ੁਰੂ ਹੋਏ ਆ। ਹਾਲਾਂਕਿ ਕੁਛ ਦਿਨ ਸਾਂਭੂਗਾ ਵੀ ਕੋਈ ਭਰਾ ਖਰੀਦਦਾ ਤਾਂ ਉਹਨੂੰ ਖਰਚਾ ਵੀ ਪੈਣਾ, ਪਰ ਫਿਰ ਵੀ ਲੱਗਦਾ ਹੈ ਵੀ ਗਾਂ ਚੰਗੀ ਹੈ, ਬਾਕੀ ਤੁਸੀਂ ਆਪਦੀ ਸਮਝ ਵਰਤ ਲਿਓ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਫਿਟਿੰਗ ਵਾਲਾ ਹਵਾਨਾ ਬਿਲਕੁਲ, ਤੇ ਥਣ ਸੋਹਣੇ ਕੱਢ ਜੂਗੀ, ਨਾ ਤਾਂ ਥਣ ਲੰਬਾ ਰਹਿਣਾ ਤੇ ਨਾ ਛੋਟਾ ਹੀ ਰਵੇ। ਹਵਾਨੇ ਦੀ ਕੁਆਲਿਟੀ ਦੇਖੋ, ਅਜੇ ਦੁੱਧ ਲਾਉਣਾ ਸ਼ੁਰੂ ਕੀਤਾ, ਨਾੜਾਂ ਹੁਣੇ ਹਵਾਨੇ ਤੇ ਦਿਸਦੀਆਂ। ਇਹਦੇ ਨਾਲ ਇੱਕ ਗਾਂ ਤਿਆਰੀ ਜੀ ਜੀ ਹੈ। ਪ੍ਰਦੀਪ ਭਾਈ, ਇਹ ਕਿੰਨਵਾਂ ਸੂਆ?
ਇਹ ਇਹ ਵੀ ਦੂਜਾ ਸੂਆ ਸੂੰਦੀ ਵੀਰੇ।
ਦਿਨ ਕਿੰਨੇ ਲਊ?
ਇਹ ਬਸ ਦੋ ਤਿੰਨ ਦਿਨ ਲਊਗੀ ਵੀਰੇ।
ਕੀ ਰੇਟ ਰਹੂ ਬਾਈ ਦਾ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਬਾਈ।
ਠੀਕ ਹੈ, ਤੋਰ ਦੇ। ਦੋਸਤੋ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ, ਸੂਆ ਇਹਦਾ ਵੀ ਦੂਜਾ, ਤਿਆਰੀ ਚੰਗੀ ਹੈ ਗਾਂ ਦੀ, ਢਾਂਚਾ ਇਹਦਾ ਵੀ ਸੋਹਣਾ ਹੈ, ਦੁੱਧ ਵਾਲੇ ਪੱਖ ਤੋਂ ਹੱਥੀਂ ਚੁਆਈ ਵਾਲਾ ਥਣ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ, ਪਰ ਇਹ ਫਿਕਸ ਨਹੀਂ, ਇਹਦੇ ਚੋਂ ਗੁੰਜਾਇਸ਼ ਨਿਕਲ ਆਉਂਦੀ ਹੁੰਦੀ ਹੈ, ਜਿਹੜਾ ਭਰਾ ਆਉਂਦਾ ਉਹਦਾ ਮਾਣ ਤਾਣ ਕੀਤਾ ਜਾਊਗਾ, ਮਤਲਬ ਸੌਦਾ ਹੋ ਜਾਂਦਾ ਜਦੋਂ ਤੁਹਾਨੂੰ ਚੀਜ਼ ਪਸੰਦ ਹੋਵੇ ਤਾਂ। ਸੋ ਇੱਕ ਲੱਖ ਤੇ ਪੰਦਰਾਂ ਹਜ਼ਾਰ ਅੱਜ ਦਾ ਇਹਦਾ ਰੇਟ ਹੈ।
ਥਣ ਚਾਰੇ ਹੀ ਹੱਥੀਂ ਚੁਆਈ ਆ, ਮੋਟੇ ਵੀ ਸੀਕ ਹੈ ਤੇ ਲੰਬਾਈ ਵੀ ਥਣਾਂ ਦੀ ਠੀਕ ਹੈ। ਹਜੇ ਹਵਾਨਾ ਭਰੂਗੀ, ਢਿੱਲ ਫੁੱਲ ਦਿਸਦੀ ਹੈ, ਹਾਲਾਂਕਿ ਅੱਗੋਂ ਸੋਹਣਾ ਹਵਾਨਾ ਭਰਿਆ। ਇਹਦਾ ਖਾਸ ਲੱਗਦਾ ਦੱਸੋ ਵੀ ਅਗਾੜੀ ਬੜੀ ਚੰਗੀ ਆ, ਅੱਗੋਂ ਹਵਾਨਾ ਦੇਖੋ ਕਾਫੀ ਚੰਗਾ ਦਿਸਦਾ, ਪਛਾਣ ਨੂੰ ਵੀ ਸੋਹਣਾ ਹਵਾਨਾ।
ਬਾਕੀ ਵੀਰੇ ਸਪੇਸ ਸਪੂਸ ਚੰਗੀ ਬਣੀ ਹੈ।
ਹਜੇ ਤਾਂ ਢਿੱਲ ਬਹੁਤ ਪਈ ਹੈ ਦੋਸਤੋ, ਹਜੇ ਦਿਨ ਲੈ ਸਕਦੀ ਹੈ। ਖੈਰ ਗਰਮੀ 'ਚ ਪਸ਼ੂ ਤਿਆਰੀ ਛੇਤੀ ਕਰ ਲੈਂਦਾ ਸੂਣ ਦੀ। ਇੱਕ ਗਾਂ ਹੋਰ ਖੜੀ ਹੈ, ਇਹ ਵੀ ਥੋੜੀ ਤੁਹਾਨੂੰ ਦਿਖਾ ਹੀ ਦਿੰਦੇ ਆ। ਪ੍ਰਦੀਪ, ਇਹ ਕਿੰਨਾ ਚਿਰ ਹੋ ਗਿਆ ਬਈ ਇਹਨੂੰ ਸੂਈ ਨੂੰ?
ਆ ਪਰਸੋਂ ਦੀ ਸੂਈ ਵੀ ਆ ਵੀਰੇ।
ਕਿੰਨਾ ਕੁ ਦੁੱਧ ਹੋਊਗਾ?
ਬਾਰਾਂ ਤੇਰਾਂ ਕਿਲੋ ਬੋਲਾ ਵੀਰੇ ਹੁਣ।
ਕੀ ਰੇਟ ਰਹੂਗਾ ਇਹਦਾ?
ਇਹ ਬਾਹਠ ਹਜ਼ਾਰ ਰੁਪਏ ਦੀ ਹਾਂ ਨਾ ਦੇਵਾਂਗੇ ਵੀਰੇ।
ਬਾਹਠ ਹਜ਼ਾਰ ਦੀ ਦੋਸਤੋ ਇਹ ਖੜੀ ਦਿਖਾ ਦਿੰਦੇ ਆ ਤੁਹਾਨੂੰ, ਜੇ ਕੋਈ ਖਰੀਦਣਾ ਚਾਹੁੰਦਾ ਤਾਂ। ਅਜੇ ਤਾਜ਼ੀ ਸੂਈ ਹੈ ਤੇ ਇਹਦੇ ਥੱਲੇ ਬਾਰਾਂ ਲੀਟਰ ਇਸ ਟਾਈਮ ਬੌਲਾ ਹੈਗਾ। ਸੁਬਾਹ ਹੀ ਵੀਡੀਓ ਬਣਾ ਰਹੇ ਹਾਂ, ਚੋਈ ਵੀ ਹੈ ਤੇ ਇਧਰ ਗਾਂ ਜਿਹੜੀ ਉਹ ਗੱਭਣ, ਦੋ ਨਗ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਗੱਭਣਾਂ ਦੇ। ਸੋ ਆਪਦੀ ਸਮਝ ਨਾਲ ਤੇ ਦੇਖ ਕੇ ਪਸ਼ੂ ਖਰੀਦ ਲਿਓ। ਧੰਨਵਾਦ।